Khabar Sangrur ਤੋਂ ਹੈ, ਜਿੱਥੇ ਨਸ਼ੇ ਖਿਲਾਫ ਪੰਜਾਬ ਪੁਲਿਸ ਐਕਸ਼ਨ ਮੋਡ ਵਿੱਚ ਨਜ਼ਰ ਆਈ ਹੈ। ਪੰਜਾਬ ਪੁਲਿਸ ਨੇ ਸੰਗਰੂਰ ਦੀ ਇੰਦਰਾ ਬਸਤੀ ਵਿੱਚ ਰੇਡ ਕਰਕੇ ਬਸਤੀ ਦੇ ਘਰਾਂ ਦੀ ਤਲਾਸ਼ੀ ਲਈ। ਇਸ ਮੌਕੇ ਪੁਲਿਸ ਨੂੰ ਚੰਗੀ ਰਿਕਵਰੀ ਵੀ ਹੋਈ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਪੰਜਾਬ ਨੇ ਪੁਲਿਸ ਦੇ ਉੱਚ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਹੈ ਅਤੇ ਪੰਜਾਬ ਵਿੱਚ ਨਸ਼ੇ ਦੇ ਖਾਤਮੇ ਲਈ ਪੁਲਿਸ ਨੂੰ ਲਾਮਬੱਧ ਕੀਤਾ ਹੈ। ਇਸ ਦੇ ਚਲਦੇ ਹੀ Sangrur Police ਵੱਲੋਂ ਸੰਗਰੂਰ ਦੇ ਵੱਖ-ਵੱਖ ਬਦਨਾਮ ਇਲਾਕਿਆਂ ਵਿੱਚ ਰੇਡ ਕਰਕੇ ਉੱਥੋਂ ਨਸ਼ੇ ਦੀ ਬਰਾਮਦਗੀ ਕੀਤੀ ਗਈ ਹੈ। ਇਸ ਤਰ੍ਹਾਂ ਦੀ ਰੇਡ ਧੂਰੀ, ਸੁਨਾਮ, ਲਹਿਰਾ ਅਤੇ ਹੋਰ ਸ਼ਹਿਰਾਂ ਵਿੱਚ ਵੀ ਜਾਰੀ ਰਹੇਗੀ। ਪੁਲਿਸ ਦਾ ਕਹਿਣਾ ਹੈ ਕਿ ਇਸ ਨਾਲ ਜਿੱਥੇ ਨਸ਼ੇ ਦੀ ਵਿਕਰੀ ਤੇ ਠੱਲ੍ਹ ਪਵੇਗੀ, ਉੱਥੇ ਹੀ ਜੋ ਵਿਅਕਤੀ ਨਸ਼ਾ ਕਰਦੇ ਹਨ, ਉਹਨਾਂ ਨੂੰ ਵੀ ਨਸ਼ਾ ਛੁਡਾਊ ਕੇਂਦਰਾਂ ਵਿੱਚ ਭਰਤੀ ਕਰਾ ਕੇ ਉਹਨਾਂ ਨੂੰ ਸਹੀ ਰਾਹ ਤੇ ਲਿਆਂਦਾ ਜਾਵੇਗਾ। ਇਸ ਦੇ ਨਾਲ ਹੀ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਜੋ ਵਿਅਕਤੀ ਨਸ਼ਾ ਵੇਚ ਕੇ ਜਾਇਦਾਦ ਬਣਾਉਂਦਾ ਹੈ, ਉਹਨਾਂ ਦੀ ਜਾਇਦਾਦਾਂ ਜ਼ਬਤ ਕੀਤੀਆਂ ਜਾ ਰਹੀਆਂ ਹਨ। ਪਿੱਛੇ ਜਿਹੇ ਅਜਿਹੀ ਇੱਕ ਕਾਰਵਾਈ ਸ਼ੇਰਪੁਰ ਵਿੱਚ ਕੀਤੀ ਗਈ ਹੈ ਅਤੇ ਜਲਦ ਹੀ ਲਹਿਰਾ ਗਾਗਾ ਦੇ ਇੱਕ ਨਸ਼ਾ ਤਸਕਰ ਦੀ ਪ੍ਰਾਪਰਟੀ ਵੀ ਸੀਜ਼ ਕੀਤੀ ਜਾਵੇਗੀ।
ਮਾਨਯੋਗ ਮੁੱਖ ਮੰਤਰੀ ਪੰਜਾਬ ਅਤੇ ਮਾਨਯੋਗ ਡੀਜੀਪੀ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਪੰਜਾਬ ਦੇ ਵਿੱਚ ਇੱਕ ਵੱਡੇ ਪੱਧਰ ਤੇ ਨਸ਼ਿਆਂ ਖਿਲਾਫ ਜੰਗ ਦਾ ਨਗਾੜਾ ਵੱਜ ਚੁੱਕਿਆ ਹੈਗਾ ਤੇ ਸਾਨੂੰ ਬੜੇ ਸਖਤ ਹਦਾਇਤਾਂ ਨੇ ਕਿ ਅਸੀਂ ਪੂਰੇ ਸਮਰਪਿਤ ਹੋ ਕੇ ਨਸ਼ਿਆਂ ਦੇ ਖਿਲਾਫ ਕੰਮ ਕਰਨਾ ਹੈਗਾ। ਜਿਹੜੀ ਪੰਜਾਬ ਪੁਲਿਸ ਦੀ ਟੀਮ ਹੈ, Sangrur Police ਦੀ ਟੀਮ ਹੈ, ਉਹ ਅੱਜ ਇੱਥੇ ਸੰਗਰੂਰ ਡਿਸਟ੍ਰਿਕਟ ਵਿੱਚ ਅਤੇ ਪੂਰੇ ਸੂਬੇ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸੀਨੀਅਰ ਅਫਸਰਾਂ ਦੀ ਰਹਿਨੁਮਾਈ ਹੇਠ ਇਹ cordon and search operation, CASO operation ਜਾਰੀ ਨੇ। ਇਹਦੇ ਤਹਿਤ ਅਸੀਂ ਸਾਡੇ ਜਿਹੜੇ ਨਸ਼ਿਆਂ ਦੇ ਹੌਟਸਪੌਟ ਨੇ, ਜਿਵੇਂ ਆਪਾਂ ਅੱਜ ਇੱਥੇ ਇੰਦਰਾ ਬਸਤੀ ਇਕੱਠੇ ਹੋਏ ਹਾਂ ਤੇ ਇੱਥੇ ਵੱਡੇ ਪੱਧਰ ਤੇ ਗਜ਼ਟਿਡ ਅਫਸਰ, ਐਸਐਚਓ ਸਾਹਿਬਾਨ, ਇੰਚਾਰਜਿਸ ਅਤੇ ਫੋਰਸ ਦੀ ਗਿਣਤੀ ਨੇ ਏਰੀਆ ਨੂੰ ਸੀਲ ਕੀਤਾ ਤੇ ਚੈਕਿੰਗ ਕੀਤੀ, ਉਹਦੇ ਵਿੱਚੋਂ ਸਾਡੀ ਬਰਾਮਦਗੀ ਵੀ ਹੋਈ ਹੈ। ਇਸ ਤੋਂ ਇਲਾਵਾ ਮੈਂ ਆਪ ਜੀ ਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਅਸੀਂ ਸਾਡੀ ਸ਼ਿਫਟਿੰਗ ਨਾਕਾਬੰਦੀ ਤੇ ਛੋਟੇ ਸਰਚ ਆਪਰੇਸ਼ਨ ਹੋਰ ਜਗ੍ਹਾ ਤੇ ਵੀ ਜ਼ਿਲ੍ਹੇ ਦੇ ਵਿੱਚ ਜਾਰੀ ਕੀਤੇ ਹੋਏ ਨੇ ਤੇ ਜਿਹੜੀ ਵੀ ਸਾਡੀ ਬਣਦੀ ਪੂਰੀ ਰਿਕਵਰੀ ਹੋਏਗੀ, ਜਿਹੜੀ ਵੀ ਸਾਡੇ ਇਸ ਦੇ ਵਿੱਚ ਬਰਾਮਦਗੀ ਹੋਏਗੀ, ਉਸ ਦੇ ਬਾਰੇ ਅਸੀਂ ਤੁਹਾਨੂੰ ਕੁਝ ਸਮੇਂ ਬਾਅਦ ਪ੍ਰੈਸ ਨੋਟ ਵੀ ਜਾਰੀ ਕਰਾਂਗੇ।
ਕੁਝ ਖਾਸ ਕਾਰਨ ਸੁਨਾਮ ਨੂੰ ਚੁਣਨ ਦਾ ਜੀ?
ਸਰ, ਰਿਕਵਰੀ ਦੇ ਨਾਲ ਕੋਈ
ਸਾਡੇ ਜੀ ਡਰੱਗ ਹੌਟਸਪੌਟ ਨੇ, ਇਹ ਪੂਰੇ ਜ਼ਿਲ੍ਹੇ ਦੇ ਵਿੱਚ ਆਈਡੈਂਟੀਫਾਈਡ ਨੇ। ਇਹਦੇ ਵਿੱਚ ਅਸੀਂ ਜੋ ਕਾਸੋ ਆਪਰੇਸ਼ਨ ਕਰਨੇ ਹੈਗੇ, ਉਹ ਪੂਰੇ ਕੁਝ ਕੁਝ ਦਿਨਾਂ ਬਾਅਦ ਹਰ ਇੱਕ ਡਰੱਗ ਸਪੌਟ ਤੇ ਕਰਾਂਗੇ। ਅਸੀਂ ਅੱਜ ਸ਼ੁਰੂਆਤ ਇੱਥੋਂ ਕੀਤੀ ਹੈ। ਇਸ ਤੋਂ ਬਾਅਦ ਅਸੀਂ ਸੰਗਰੂਰ, ਅਸੀਂ ਦਿੜਬਾ, ਧੂਰੀ, ਹਰ ਜ਼ਿਲ੍ਹੇ, ਹਰ ਹਲਕੇ ਦੇ ਵਿੱਚ ਇਹ ਕਾਸੋ ਆਪਰੇਸ਼ਨ ਕਰਾਂਗੇ।
ਸਰ, ਰਿਕਵਰੀ ਦੇ
ਇਹਨਾਂ ਲੋਕਾਂ ਨੂੰ ਐਜੂਕੇਟ ਕਰਨ ਲਈ ਕੁਝ ਇਸ ਤਰ੍ਹਾਂ ਦਾ ਬਿਆਨ?
ਜੀ, ਜਦੋਂ ਕੱਲ ਸਾਡੀ ਇੱਕ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਲਿੱਤੀ ਸੀ, ਸਾਰੇ ਡੀਸੀ ਸਾਹਿਬਾਨ, ਸਾਰੇ ਸੀਪੀਜ਼, ਐਸਐਸਪੀਜ਼, ਰੇਂਜ ਡੀਆਈਜੀ, ਸਾਰੇ ਸੀਨੀਅਰ ਅਫਸਰ ਅਫਸਰ ਜੋ ਸਿਵਲ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਦੇ ਵੀ, ਤੇ ਸਭ ਨੂੰ ਤੇ ਸਭ ਨੂੰ ਜਿਹੜੀ ਦਿਸ਼ਾ ਨਿਰਦੇਸ਼ ਸੀ, ਹਦਾਇਤਾਂ ਸੀ ਕਿ ਦੋ ਪੱਧਰ ਤੇ ਇਹ ਲੜਾਈ ਹੋਣੀ ਹੈ। ਪਹਿਲੀ ਗੱਲ ਹੈਗੀ ਜੀ ਕਿ ਜਿਹੜੇ ਇਹ ਪ੍ਰੀਵੈਂਟਿਵ ਜਿਸ ਤੇ ਆਪਾਂ ਕੰਮ ਕਰ ਰਹੇ ਹਾਂ ਅੱਜ, ਤੇ ਦੂਸਰਾ ਹੈਗਾ ਕਿ ਨਾਲ ਦੇ ਨਾਲ ਹੀ ਜਿਹੜਾ ਬੱਚਿਆਂ ਨੂੰ ਐਜੂਕੇਟ ਕਰਨਾ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ, ਜਿਹੜਾ ਇਹ ਮੁਹੱਲਿਆਂ ਦੇ ਵਿੱਚ ਇੱਥੇ ਸਕਿੱਲ ਡਿਵੈਲਪਮੈਂਟ ਤੇ ਫੋਕਸ ਕਰਨਾ, ਉਹ ਦੋਵੇਂ ਪੱਧਰ ਦੇ ਜਿਹੜੀ ਇਹ ਲੜਾਈ ਹੈਗੀ ਤੇ ਜਿਹੜੀ ਇਹ ਕਾਰਵਾਈ ਹੈ ਉਹ ਕੀਤੀ ਜਾਊਗੀ।
ਪ੍ਰਾਪਰਟੀ ਜ਼ਬਤ ਕਰਨ ਦਾ ਜਾਂ ਉਹਨੂੰ ਢਾਣ ਦਾ ਕੋਈ ਇਸ ਤਰ੍ਹਾਂ ਦਾ ਵੀ ਕੋਈ?
ਜਿਹੜਾ ਅਸੀਂ ਪ੍ਰਾਪਰਟੀ ਜ਼ਬਤ ਕੀਤਾ ਜੀ, ਅਸੀਂ ਸ਼ੇਰਪੁਰ ਵਿੱਚ ਹਾਲ ਫਿਲਹਾਲ ਵਿੱਚ ਹੀ ਇੱਕ ਪ੍ਰਾਪਰਟੀ ਤੋਂ ਫਰੀਜ਼ ਕਰਵਾਇਆ ਹੈਗਾ। ਇੱਕ ਲਹਿਰੇ ਦੇ ਵਿੱਚ ਪ੍ਰਾਪਰਟੀ ਫਰੀਜ਼ ਹੋਈ ਹੈ, ਉਸ ਦੇ ਬਾਰੇ ਵੀ ਤਾਂ ਆਪ ਨੂੰ ਜਾਣਕਾਰੀ ਦੇਵਾਂਗੇ, ਉਸ ਦੇ ਆਰਡਰਸ ਆ ਚੁੱਕੇ ਨੇ। ਤੇ ਉਸ ਤੋਂ ਇਲਾਵਾ ਜਿਹੜੀ ਵੀ ਬਣਦੀ ਕਾਰਵਾਈ ਹੈਗੀ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਕਿਸੇ ਦੀ ਨਾਜਾਇਜ਼ ਪ੍ਰਾਪਰਟੀ ਦੇ ਖਿਲਾਫ, ਉਸ ਦੀ ਵੀ ਮੁਹਿੰਮ ਜਾਰੀ ਹੈ।
ਸਰ ਔਰਤਾਂ ਦੀ ਵੱਡੀ ਗਿਣਤੀ ਜਿਹੜੀ ਕੰਮ ਕਰ ਰਹੀ ਹੈਗੀ, ਇਹ ਪਰਚੇ ਬਹੁਤ ਜ਼ਿਆਦਾ ਦਰਜ ਨੇ, ਉਹਦੇ ਤਹਿਤ ਵੀ ਕਿਸ ਤਰ੍ਹਾਂ ਦੀ ਕਾਰਵਾਈ ਸਮਝੋ ਔਰਤਾਂ ਦੇ ਵਿੱਚ ਜਿਹੜੇ ਕੰਮ ਕਰ ਰਹੀਆਂ ਨੇ?
ਸਰ, ਰਿਕਵਰੀ ਦੇ ਨਾਲ ਨਾਲ ਕੋਈ ਦੋਸ਼ੀ ਵੀ ਫੜੇ ਗਏ ਨੇ ਜੀ?
ਜੀ, ਮੈਂ ਜਿਵੇਂ ਪਹਿਲਾਂ ਵੀ ਦੱਸਿਆ ਹੈਗਾ ਜੀ ਕਿ ਇਸ ਦੇ ਵਿੱਚ ਦੋ ਪੱਖਾਂ ਤੋਂ ਅਸੀਂ ਕਾਰਵਾਈ ਕਰਾਂਗੇ। ਇੱਕ ਤਾਂ ਹੋ ਗਿਆ ਜੀ ਕਿ ਇਹ ਨਹੀਂ ਹੈਗਾ ਕਿ ਕੋਰਡਨ ਐਂਡ ਸਰਚ ਆਪਰੇਸ਼ਨ ਹੋ ਗਿਆ ਤੇ ਉਹ ਇੱਥੇ ਗੱਲ ਮੁੱਕ ਗਈ। ਇੱਥੇ ਜੀ ਰੀਹੈਬਿਲਿਟੇਟਿਵ ਕੰਮ ਵੀ ਕਰਨਾ ਪਏਗਾ, ਜਿਸ ਦੇ ਵਾਸਤੇ ਡੀਸੀ ਦਫ਼ਤਰ ਅਤੇ ਸਾਰੇ ਸਿਵਲ ਪ੍ਰਸ਼ਾਸਨ ਨੂੰ ਵੀ ਹਦਾਇਤਾਂ ਦਿੱਤੀ ਗਈਆਂ ਨੇ ਕਿ ਜਦੋਂ ਵੀ ਡਰੱਗ ਰੀਹੈਬਿਲਿਟੇਸ਼ਨ ਸੈਂਟਰ ਨੇ ਜਿਹੜੇ ਸਾਡੇ, ਕਿ ਉੱਥੇ ਪ੍ਰੋਪਰ ਸਾਰੀ ਅਵੇਲੇਬਿਲਟੀ ਹੋਏ ਡਾਕਟਰਾਂ ਦੀ। ਉੱਥੇ ਜਦੋਂ ਮਰੀਜ਼ ਜਾਂਦਾ ਹੈ, ਐਡਮਿਟ ਹੁੰਦਾ, ਐਡਿਕਟ ਹੁੰਦਾ ਜਿਹੜਾ, ਜੇ ਆਪਾਂ ਕਹੀਏ ਕਿ ਜੀ ਜੋ ਕੋਈ ਸਿਰਫ ਕੰਜ਼ਿਊਮ ਕਰ ਰਿਹਾ ਆਪਣੇ ਘਰਾਂ ਪਿੰਡਾਂ ਦੇ ਵਿੱਚ, ਤੇ ਅਸੀਂ ਫੜ ਕੇ ਉਹਨਾਂ ਤੇ ਪਰਚਾ ਦੇਵਾਂਗੇ, ਬਿਲਕੁਲ ਵੀ ਨਹੀਂ। ਅਸੀਂ ਉਹਨਾਂ ਦਾ ਇਲਾਜ ਕਰਾਉਣਾ ਚਾਹੁੰਦੇ ਹਾਂ ਤੇ ਇਸ ਦੇ ਲਈ ਜਦੋਂ ਉਹ ਉੱਥੇ ਜਾ ਕੇ ਭਰਤੀ ਹੋਣ ਤਾਂ ਉਹਨਾਂ ਦੇ ਪਰਿਵਾਰ ਦਾ, ਉਹਨਾਂ ਦਾ ਧਿਆਨ ਰੱਖਿਆ ਜਾਵੇ। ਦੂਸਰੇ ਪੱਧਰ ਤੇ ਜਿਹੜੀ ਅਗਰ ਕੋਈ ਲੇਡੀਜ਼ ਜਾਂ ਕੋਈ ਜੈਂਟਸ ਕੋਈ ਵੀ ਕੰਮ ਕਰਦਾ ਹੈ ਤੇ ਜਿਹੜਾ ਸਮਾਜ ਨੂੰ ਇੱਕ ਕੋਹੜ ਫੈਲਾ ਰਿਹਾ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਠੀਕ।